ਵਾਰਡ ਨੰਬਰ ਸੰਤਾਲੀ ਆਮ ਆਦਮੀ ਪਾਰਟੀ ਦੀ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਵੱਲੋਂ ਵਾਰਡ ਨੰਬਰ ਸੰਤਾਲੀ ਅਧੀਨ ਪੈਂਦੇ ਇਲਾਕੇ ਗੁਰੂ ਰਾਮਦਾਸ ਨਗਰ ਵਿਖੇ ਗਲੀਆਂ ਬਣਾਉਣ ਦਾ ਉਦਘਾਟਨ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਅਤੇ ਇਲਾਕੇ ਦੇ ਮੋਹਤਬਰਾਂ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਹਲਕਾ ਦੱਖਣੀ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਉਹਨਾਂ ਦੇ ਪਤੀ ਵਰਪਾਲ ਸਿੰਘ ਬੱਬਰ ਦਾ ਧੰਨਵਾਦ ਕੀਤਾ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕੌਂਸਲਰ ਚੋਣਾਂ ਦੌਰਾਨ ਜਿਹੜੇ ਗਲੀ ਵਾਲਿਆਂ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਪੂਰਾ ਕੀਤਾ ਗਿਆ ਹੈ। ਇਸ ਮੌਕੇ ਵਰਪਾਲ ਸਿੰਘ ਬੱਬਰ ਨੇ ਦੱਸਿਆ ਕਿ ਵਾਰਡ ਨੰਬਰ ਸੰਤਾਲੀ ਦੇ ਵਿੱਚ ਵਿਕਾਸ ਕਾਰਜ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੀ ਅਗਵਾਈ ਵਿੱਚ ਜਾਰੀ ਰਹਿਣਗੇ।
ਹਾਂਜੀ ਬੱਬਰ ਸਾਹਿਬ, ਅੱਜ ਗਲੀ ਦਾ ਮਹੂਰਤ ਕੀਤਾ ਵਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਪਿਛਲੀ ਵਾਰੀ ਦੀ ਇਹ ਗਲੀ ਨਹੀਂ ਬਣੀ। ਪਿਛਲੀ ਵਾਰੀ ਸਰਕਾਰਾਂ ਨੇ ਸਾ ਇਹ ਗਲੀਆਂ ਰਹਿ ਗਈਆਂ ਕਾਫੀ ਵਿੱਚੋਂ, ਤੇ ਇਸ ਕਰਕੇ ਇਹ ਜਿਹੜੀ ਗਲੀ ਦੀ ਕਾਫੀ ਹਾਲਤ ਖਰਾਬ ਸੀ, ਤੇ ਇਹ ਗਲੀ ਆਪਾਂ ਅੱਜ ਉਦਘਾਟਨ ਕੀਤਾ ਹੈ ਤੇ ਜਲਦੀ ਤੋਂ ਜਲਦੀ ਇਹ ਤਿਆਰ ਹੋ ਜਾਏਗੀ ਗਲੀ।
ਬੱਬਰ ਸਾਹਿਬ, ਆਮ ਆਦਮੀ ਪਾਰਟੀ ਦੀ ਅਗਵਾਈ ਦੇ ਵਿੱਚ ਤੁਸੀਂ ਕੌਂਸਲਰ ਹੋ ਇਲਾਕੇ ਵਾਰਡ ਨੰਬਰ ਸੰਤਾਲੀ ਦੇ, ਤੇ ਵੱਧ ਚੜ੍ਹ ਕੇ ਇਲਾਕੇ ਦਾ ਵਿਕਾਸ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਸਾਡੇ ਐਮਐਲਏ ਸਾਹਿਬ, ਡਾਕਟਰ ਐਮਐਲਏ ਨਿੱਜਰ ਸਾਹਿਬ ਦੇ ਰਹਿਨੁਮਾਈ ਨਾਲ ਜੋ ਵੀ ਕੰਮ ਹੋ ਰਿਹਾ ਹੈ, ਉਹਨਾਂ ਦੇ ਕਹਿਣ ਦੇ ਨਾਲ ਸਾਰੇ ਕੰਮ ਹੋ ਰਿਹਾ ਹੈ। ਤੇ ਆਪਾਂ ਅ, ਕੋਟ ਰਾਮਦਾਸ ਗਲੀ ਨੰਬਰ ਚਾਰ 'ਚ ਵੀ ਆਪਾਂ ਗਲੀ ਚਾਰ ਦਿਨ ਪਹਿਲੇ ਬਣਵਾਈ, ਫਿਰ ਇਹ ਅੱਠ ਨੰਬਰ ਗਲੀ ਕੋਟ ਰਾਮਦਾਸ ਉਹ ਬਣਾਈ, ਤੇ ਇਦਾਂ ਹੀ ਜਿਹੜੀਆਂ ਨਾਲ ਨਾਲ ਗਲੀਆਂ ਹੋਣਗੀਆਂ ਆਪਾਂ ਵੱਧ ਤੋਂ ਵੱਧ ਬਣਾਈ ਜਾਵਾਂਗੇ, ਜਿੱਥੇ ਜਿੱਥੇ ਕੋਈ ਕਿਸੇ ਨੂੰ ਮੁਸ਼ਕਲ ਨਾ ਆਵੇ। ਰਾਜੇ ਦੀ ਹਵੇਲੀ ਵਾਲੀ ਗਲੀ ਜਿਹੜੀ ਆਪਾਂ ਪਾਈਪਲਾਈਨ ਪੈ ਗਈ ਆ, ਤੇ ਕੱਲ ਜਾਂ ਪਰਸੋਂ ਜਿਹੜੀ ਗਲੀ ਵੀ ਚਾਲੂ ਹੋ ਜਾਣੀ ਹੈ ਲੋਕ ਵਾਲੀ ਗਲੀ। ਤੇ ਚੈਂਬਰ ਪੈਂਦੇ ਉੱਥੇ, ਚੈਂਬਰ ਵਾਲੇ ਬੰਦੇ ਲਾਏ ਆ ਤੇ ਚੈਂਬਰ ਪੈਂਦੇ ਆ, ਤੇ ਉਹ ਵੀ ਆਪਾਂ ਲੋਕ ਵਾਲੀ ਗਲੀ, ਇਹ ਗਲੀ ਤੋਂ ਅਗਲੀ ਗਲੀ, ਸਾਹਮਣੇ ਮੇਨ ਬਾਜ਼ਾਰ, ਕਾਫੀ ਜਿਹੜੇ ਨਾਲ ਨਾਲ ਆਪਾਂ ਗਲੀਆਂ ਬਣਾਈ ਜਾਣੀਆਂ।
ਤੇ ਨਾਲ ਨਾਲ ਸੀਵਰ ਦਾ ਕੰਮ ਵੀ ਹੋ ਰਿਹਾ ਵਾ।
ਬਿਲਕੁਲ, ਸੀਵਰ ਅਸੀਂ ਇਹਨੂੰ ਗਲੀ ਪੁੱਟਾਂਗੇ, ਜਿੱਥੇ ਸੀਵਰ ਦਾ ਕੰਮ ਹੋਣ ਵਾਲਾ ਸੀਵਰ ਦਾ ਕੰਮ ਹੋਏਗਾ, ਜਿੱਥੇ ਚੈਂਬਰ ਦਾ ਕੰਮ ਹੋਣ ਵਾਲਾ ਚੈਂਬਰ ਦਾ ਕੰਮ ਹੋਏਗਾ।
ਇਸੇ ਤਰ੍ਹਾਂ ਵਿਕਾਸ ਕਾਰਜ ਜਾਰੀ ਰਹਿਣਗੇ ਜੀ?
ਬਿਲਕੁਲ, ਡਾਕਟਰ ਸਾਹਿਬ ਦੀ ਮਿਹਰਬਾਨੀ ਨਾਲ ਸਾਰੇ ਕੰਮ ਹੋ ਰਿਹਾ ਤੇ ਇਦਾਂ ਹੀ ਚੱਲਦੇ ਰਹਿਣਗੇ। ਪਹਿਲੀਆਂ ਸਰਕਾਰਾਂ ਨੇ ਤੁਹਾਨੂੰ ਪਤਾ ਕੀ ਕੀਤਾ ਤੇ ਹੁਣ ਦੇਖ ਲਓ ਕੀ ਕੀਤਾ।
ਕਿਉਂਕਿ ਗਲੀ ਵਾਲੇ ਕਹਿ ਰਹੇ ਕਿ ਪਿਛਲੇ ਜਦੋਂ ਪਹਿਲੀ ਸਰਕਾਰ ਸੀ ਨਾ, ਉਦੋਂ ਮਹੂਰਤ ਕਰ ਗਏ ਸੀ, ਪਰ ਗਲੀ ਬਣੀ ਨਹੀਂ ਸੀ।
ਉਹ ਥੋੜਾ ਜਿਹਾ ਇਹਨਾਂ ਦਾ ਕੋਈ ਰਹਿ ਗਿਆ ਸੀ, ਕਾਫੀ ਗਲੀਆਂ ਨਾਲ ਤੋੜ ਕੇ ਛੱਡਤੀਆਂ ਸੀ ਉਸ ਟਾਈਮ, ਤੇ ਕਾਫੀ ਗਲੀਆਂ ਖਰਾਬ ਹੁੰਦੀ ਰਹੀ। ਇਸ ਕਰਕੇ ਇਹਨਾਂ ਨੇ ਫਿਰ ਗਲੀ ਕਹਿ ਗਈ ਜਿਹੜੀਆਂ ਅਸੀਂ ਗਲੀ ਟੁੱਟਣ ਨਹੀਂ ਦੇਣੀ, ਕਿ ਜੇ ਟੁੱਟ ਗਈ ਤੇ ਇੱਥੋਂ ਵੀ ਜਾਵਾਂਗੇ ਤੇ ਅੱਗੇ ਵੀ ਗਲੀਆਂ ਰੁਕ ਗਈਆਂ, ਇਸ ਕਰਕੇ ਉਹ ਗਲੀ ਉਹ ਤੋਂ ਬਣੀ ਨਹੀਂ ਹੈ।
ਅ, ਹਾਂਜੀ ਸਰ, ਅੱਜ ਤੁਹਾਡੇ ਏਰੀਏ ਦੇ ਵਿੱਚ ਇਹ ਗਲੀ ਦਾ ਜਿਹੜਾ ਉਦਘਾਟਨ ਕੌਂਸਲਰ ਸਾਹਿਬ ਦੁਆਰਾ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਐਮਐਲਏ ਸਾਹਿਬ ਦਾ ਔਰ ਫਿਰ ਕਾਉਂਸਲਰ ਸਾਹਿਬ ਦਾ, ਕਿਉਂਕਿ ਇਹਨਾਂ ਨੇ ਚੋਣ ਲੜਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ, ਉਹ ਵਾਅਦੇ ਇਹਨਾਂ ਨੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਆ। ਜਿੱਥੇ ਜਿੱਥੇ ਵੀ ਗਲੀਆਂ ਨਹੀਂ ਬਣੀਆਂ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਸਰਕਾਰਾਂ ਆਈਆਂ, ਉਹਨਾਂ ਨੇ ਕੱਖ ਨਹੀਂ ਕੀਤਾ, ਉਤੋਂ ਉਤੋਂ ਹੀ ਆਪਣੀਆਂ ਝਾੜ ਕੇ ਤੇ ਚਲੇ ਗਏ। ਹੁਣ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ, ਇਹਨਾਂ ਨੇ ਆਪਣਾ ਵਾਅਦਾ ਅਹ, ਵਾਰਡ ਦੀ ਸੰਗਤ ਦੇ ਨਾਲ ਨਿਭਾਉਣਾ ਸ਼ੁਰੂ ਕਰ ਦਿੱਤਾ ਔਰ ਵੱਖ-ਵੱਖ ਵਾਰਡ ਦੇ ਵਿੱਚ, ਇਲਾਕਿਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਿਹੜੀਆਂ ਗਲੀਆਂ ਜ਼ਿਆਦਾ ਖਰਾਬ ਸੀ, ਉਹ ਸਟਾਰਟ ਕਰ ਦਿੱਤੀਆਂ ਗਈਆਂ, ਜਿੱਥੇ ਅੱਜ ਗੁਰੂ ਰਾਮਦਾਸ ਨਗਰ ਗਲੀ ਨੰਬਰ ਤਿੰਨ ਦੇ ਵਿੱਚ ਉਦਘਾਟਨ ਕੀਤਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਜੇ ਲੋਕ ਜਿਹੜੇ ਉਹ ਡਰੇ ਸੀ ਕਿ ਗਲੀਆਂ ਪੁੱਟ ਕੇ, ਜਿਹੜੇ ਪੁਰਾਣੇ ਕਾਉਂਸਲਰ ਸੀ, ਉਹਨਾਂ ਨੇ ਚੌਦਾਂ ਚੌਦਾਂ ਮਹੀਨੇ, ਪੰਦਰਾਂ ਪੰਦਰਾਂ ਮਹੀਨੇ ਮੂੰਹ ਨਹੀਂ ਵਿਖਾਇਆ, ਲੇਕਿਨ ਉਹ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਬਣਾਈ ਗਲੀਆਂ ਜਿਹੜੀਆਂ। ਤੇ ਹੁਣ ਵੀ ਅਸੀਂ ਕਾਉਂਸਲਰ ਸਾਹਿਬ ਦੇ, ਸਾਡੇ ਬੱਬਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਇਹ ਕੰਮ ਚਾਲੂ ਕਰਾਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਕੌਂਸਲਰ ਸਾਹਿਬ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ।